ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੰਜ ਵਹਿੜਾਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ ਆਪਣੀ, ਨਾਲ ਜਲਾਲ sladpura ਕਾਂਗੜ ਰਹਿ ਗਿਆ ਜੀ।
ਤੇ ਮੋਬਾਈਲ ਨੰਬਰ ਆਪਣੇ?
78147 72278 ਜੀ।
78147 72278।
72278 ਜੀ। ਹਾਂਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਸਰਾ ਸੂਆ ਸੂਈ ਆ, ਤੀਜਾ ਕੁ ਦਿਨ ਸੂਈ ਨੂੰ ਹੋ ਗਿਆ, 20 ਕਿਲੋ ਦੁੱਧ ਤਿਆਰ ਆ, ਦੁੱਧ ਪਾ ਦੂ 26 27 ਕਿਲੋ ਖੁੱਲਾ।
20 ਲੀਟਰ ਮਿਣ ਕੇ ਦੇ ਦਾਂਗੇ?
ਹਾਂ, ਮਿਣ ਕੇ ਦੇ ਦੇਂਗੇ ਆਪਾਂ।
ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਭਾਅ ਇਹਦਾ ਹੈਗਾ ਮੁੱਲ 65,000।
65,000।
ਹਾਂ, ਪੂਰੀ ਠੰਡੀ ਸੀਲ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂਗਾ ਦੇਖੋ।
ਠੀਕ ਹੈ, ਧਾਰਾ ਧੂਰਾ ਓਕੇ ਹੈ?
ਜਮਾ ਓਕੇ ਆ ਦੇਖੋ।
ਸੋ ਦੇਖੋ ਚੋਣ ਚਵਾ ਦਿਓ ਕਿ ਸੂਆ ਤਾਂ ਹੈਗਾ ਤੀਜਾ ਕਿਹੜਾ?
ਚੱਲ ਤੀਜਾ ਮੰਨ ਕੇ ਲੈ ਜੇ।
ਠੀਕ ਹੈ, ਸੋ ਵੀਰੋ ਸੂਆ ਜ਼ਰੂਰ ਤੀਜਾ ਹੈਗਾ।
ਦੇ ਗਰਮੀ ਗਰਮੀ ਜਮਾ ਨਹੀਂ, ਗਰਮੀ ਦਾ ਤੋਹਫਾ ਹੀ ਹੈ।
ਬੱਚਾ ਮਿਲਕ ਆਫ ਜੇਰ ਜਰੂਰ ਓਕੇ ਹਨਾ?
ਹਾਂ ਜੈ ਓਕੇ, ਬੱਚਾ ਮਗਰ ਆ।
ਠੀਕ ਹੈ, ਸੋ ਵੀਰੋ 65,000 ਰੁਪਏ ਸਿਰਫ ਇਹਦੀ ਕੀਮਤ ਆ ਤੇ ਮਾਨਤਾਨ ਹੋ ਜੇ ਵਿੱਚ ਮਾੜਾ ਮੋਟਾ।
ਮਾਣ ਤਾਣ ਕਰ ਦਿਆਂਗੇ ਜੀ।
ਸੋ 65,000 ਦੇ ਵਿੱਚੋਂ ਵੀ ਮਾਨਤਾਨ, 20 ਲੀਟਰ ਬੋਲਾ ਹਾਜ਼ਰ ਆ, ਸ਼ਾਮ ਦਾ ਟਾਈਮ ਆ, ਬੱਚਾ ਲਾਉਣ ਪਸਮਾਈ ਵੀ ਆ ਹੁਣ ਜਮਾ, ਇਹ ਚਵਾਈ ਇਹਦੀ ਹੋਣੀ ਆ ਹੱਥ ਦੇ ਟਾਈਮ ਦੀ। ਸੋ ਦੇਖੋ ਕੱਦ ਕਾਠ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ ਚੰਗਾ ਤੇ ਬਾਕੀ ਥਣਾਂ ਦੀ ਦੇਖੋ ਪੂਰੀ ਸਾਫ ਸੁਥਰੀ। ਸੋ ਦੇਖ ਸਕਦੇ ਹੋ ਲੇਵੇ ਵਾਲੇ ਪਾਸੋਂ ਪੂਰੀ ਖਬਰਦਾਰ ਆ ਜਮਾ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਤੇ ਕੀਮਤ ਸਿਰਫ ਤੇ ਸਿਰਫ ਇਹਦੀ 65,000 ਰੁਪਈਆ, 20 ਲੀਟਰ ਦੁੱਧ ਹਾਜ਼ਰ ਆ, ਚੰਗੀ ਕੇਅਰ ਕਰ ਲਾਂਗੇ 20 ਤੋਂ ਪਾਰ ਚਲੀ ਜਾਊਗੀ ਆਰਾਮ ਨਾਲ ਹਨਾ। ਤੇ ਬਾਈ ਜੀ ਦੂਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਦੂਸਰਾ ਸੂਆ ਸੂੰਦੀ ਆ, 5-6 ਦਿਨਾਂ ਦੀ ਕੱਚੀ ਆ ਜੀ, ਪੂਰੀ ਸੀਲ ਠੰਡੀ ਆ ਦੇਖੋ।
ਠੀਕ ਹੈ। ਸੋ 5-6 ਦਿਨ ਬਾਕੀ ਤੇ ਥਣ ਨਿਖੜਵਾ ਕੱਢੂ ਪੂਰਾ ਹਨਾ।
ਹਾਂ, ਦੁੱਧ ਇਹ ਵੀ ਪਾ ਦੋ 20 ਕਿਲੋ ਖੁੱਲਾ।
20 ਤੋਂ ਪਾਰ ਪਾਊਗੀ ਕਿਉਂਕਿ ਥਣ ਲੇਵਾ ਪੂਰਾ ਮੁੱਠੀ ਵਾਲਾ ਜਮਾ ਸਾਫ ਸੁਥਰਾ ਤੇ ਪਾਉ ਵੀ ਦੁੱਧ ਮੈਂ ਕਹਿੰਦਾ ਫੈਂਟ ਵਾਲਾ ਹਨਾ।
ਹਾਂ, ਪੂਰੀ ਵੱਡੀ ਆ ਜਿਹੜਾ ਹੈਂਡ ਵਾਲਾ ਪਾਊਗੀ।
ਸੋ ਹਲਕਾ ਜਿਹਾ ਕ੍ਰਾਸ ਪੈਂਦਾ, ਫੁਲਕਾ ਜਿਹਾ ਜਮੀ ਮਾੜਾ ਜਿਹਾ। ਤੇ ਬਾਕੀ ਥਣ ਥੁਣ ਦੇਖੋ ਨਿਖੜਵਾ, ਹਵਾਨਾ ਕੱਢੂ ਅੱਗੇ ਪਿੱਛੇ ਦਾ, ਮਿਲਕ ਵੇਨ ਚੰਗੀ ਹੈ ਤੇ ਘੋੜੀ ਵਰਗੀ ਵੱਛੀ ਹੈ ਜਮਾ ਜਮਾ, ਦੂਜਾ ਸੂਆ ਜੈਨੂਅਨ। ਸੋ ਦੇਖੋ ਜਮਾ ਧੱਕਾ ਕਰਦੀ ਹੈ ਕਿਉਂਕਿ ਜਿੰਦ ਜਾਨ ਦੇ ਬੱਚਾ ਜਵਾਨੀ ਜਾਬੂ। ਸੋ ਵੀਰੋ ਤੋਰਾ ਵਗੈਰਾ ਬੈਠਦੇ ਇੱਕ ਵਾਰ ਫੇਰ ਦੇਖ ਸਕਦੇ ਹੋ, ਪੂਰੀ ਬਿਲਕੁਲ ਕੰਪੈਕਟ, ਕਈ ਮੰਨ ਕੇ ਚੱਲੋ ਵੀ 8-10 ਸਾਲ ਚੱਲਣ ਵਾਲੀ ਚੀਜ਼ ਹੈ ਜਮਾ। ਤੇ ਥਣ ਲੇਵਾ ਨਿਖੜਵਾ ਸਾਫ ਸੁਥਰਾ ਤੇ ਮੂਹਰੇ ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ 21 22 23 ਕਿਲੋ ਉਧਰ ਬੈੜਾ ਆਪਾਂ ਭਾਲਦੇ 20 ਕਿਲੋ, ਗਰਮੀ ਵਾਲੀ ਚੀਜ਼ ਹੈ ਜਮਾ। ਤੇ ਬਾਈ ਜੀ ਭਾਅ ਇਹਦਾ ਕੀ ਰੱਖਿਆ ਜੀ?
ਮੁੱਲ ਹੈਗਾ ਜੀ 85,000।
ਗੁੰਜਾਇਸ਼ ਹੋ ਜਾਊਗੀ?
ਹਾਂਜੀ, ਗੁੰਜਾਇਸ਼ ਹੋ ਜੂਗੀ।
ਠੀਕ ਹੈ, ਅੱਗੇ ਆਪਾਂ ਤੀਜੇ ਨੰਬਰ ਤੇ ਵੱਛੀ ਦੇਖੀ ਜਾਂਦੇ ਵਹਿੜ।
ਇਹ ਵੀ ਤੀਸਰਾ ਸੂਆ ਸੂੰਦੀ ਆ, ਇਹਦੇ 5-6 ਦਿਨ ਬਾਕੀ ਆ, ਦੁੱਧ ਇਹ ਵੀ 25-26 ਕਿਲੋ ਪਾ ਦਿੰਦੀ ਖੁੱਲਾ, ਕੱਚੀ ਕੱਚੀ ਆ।
ਤੀਜਾ ਸੂਆ, 25-26 ਕਿਲੋ ਦੁੱਧ ਪਾ ਦੂ, ਕੱਲੀ ਕੱਚੀ ਕੱਚੀ ਆ ਹਨਾ।
ਹਾਂਜੀ।
ਤੇ ਭਾਅ ਇਹਦਾ ਕੀ ਹੋਊਗਾ?
ਇਹਦਾ ਮੁੱਲ ਹੈਗਾ ਜੀ 75,000।
ਗੁੰਜਾਇਸ਼ ਹੋ ਜਾਊਗੀ?
ਹਾਂਜੀ, ਗੁੰਜਾਇਸ਼ ਹੋ ਜੂ।
ਤੋਰ ਦੀ ਬਾਹਰ ਨੂੰ। ਸੋ ਵੀਰੋ ਤੀਜੇ ਨੰਬਰ ਤੇ ਮੁੱਲ ਹੈਗਾ ਗਾ 75,000 ਰੁਪਇਆ, ਗੁੰਜਾਇਸ਼ ਵੀਰ ਕਹਿੰਦੇ ਇਹਦੇ ਵਿੱਚੋਂ ਕਰ ਦਾਂਗੇ। ਸੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਤੇ ਰਾਜੀ ਜਿੰਦ ਜਾਨ ਪਲੀ ਪੁਲੀ ਬਹੁਤ ਜ਼ਿਆਦਾ। ਕੀਮਤ ਸਿਰਫ 85,000, ਸੂਆ ਤੀਜਾ, ਦੁੱਧ 24-25 ਕਿਲੋ ਤੋਂ ਬਾਹਰ ਵਾਲੀ ਵਹਿੜ ਆ ਜਮਾ। ਦੇਖੋ ਫੇਸ ਕੁਆਲਿਟੀ ਵਗੈਰਾ।
ਇਹ ਗਰਮੀ ਵਾਲੇ ਤੋਹਫੇ ਨਾਲ ਗਰਮੀ ਬਣਾਉਣ।
ਤੇ ਬਾਕੀ ਲੇਵਾ ਬਿਲਕੁਲ ਕੰਪੈਕਟ ਲੇਵੇ ਦੀ, ਲੇਵਾ ਨਹੀਂ ਤੋੜਦੀ ਕਿਸੇ ਪਾਸੋਂ, ਨਾ ਇਹਨੂੰ ਕੋਈ ਮਸਟੈਟਿਕ ਆਵੇ। ਸੋ ਦੇਖੋ ਸਾਫ ਸੁਥਰਾ ਥਣ ਚਾਰੇ ਨਿਕਲਵੇਂ ਨਿੰਬੂ ਦੇ ਬਾਗ ਵਾਂਗੂ ਜਮਾ। ਕੀਮਤ ਇਹਦੀ ਹੈਗੀ 85,000।
ਹਾਂਜੀ।
ਅੱਗੇ 4 ਨੰਬਰ ਦੇਖੀਏ ਨਾ ਭਾਈ।
ਇਹ ਜਰਸੀ ਕ੍ਰਾਸ ਆ।
ਹਲਕਾ ਜਿਹਾ ਕਰਾਓ ਸੀ ਹਨਾ,
ਪਹਿਲਾ ਸੂਆ, 6 ਦੰਦ ਆ।
ਥੋੜੀ ਵੱਡੀ ਹੋ ਕੇ ਬਣੀ ਹੈ ਹਨਾ।
ਹਾਂ, ਥੋੜੀ ਵੱਡੀ ਹੋ ਕੇ ਬਣੀ ਆ। ਪੂਰੀ ਥਣ ਲੇਵਲੀ ਦੇਖੋ, ਕਿਆ ਬਾਤਾਂ ਹੀ ਆ।
ਠੀਕ ਹੈ। ਤੇ ਥਣ ਮੁੱਠੀ ਵਾਲਾ ਜਮਾ ਹਨਾ, ਚੀਪਾ ਚੂਪਾ ਓਕੇ ਜਮਾ।
ਪੂਰਾ ਮੁੱਠੀ ਵਾਲਾ ਜਮਾ ਓਕੇ ਆ, ਭਲਾ ਕਰੀ ਫਿਰਦੀ ਥੋੜੀ ਜਿਹੀ, ਹੋਰ ਕੋਈ ਗੱਲ ਨਹੀਂ।
ਕਿੰਨਾ ਦੁੱਧ ਪਾ ਦੂ ਵੀਰ ਮੇਰੇ?
ਦੁੱਧ ਪਾ ਦੂ 16 17 ਕਿਲੋ ਖੁੱਲਾ।
ਭਾਅ ਇਹਦਾ ਕੀ ਆ?
ਇਹਦਾ 55,000।
ਸੋ ਵੀਰੋ 55,000 ਸਿਰਫ ਭਾਅ ਤੇ ਦੁੱਧ 16 17, ਕਿਉਂਕਿ ਜਰਸੀ ਦਾ ਪਾਣਾ ਥੋੜਾ ਹਲਕਾ ਕਰਾਓ ਸਾ, ਦੁੱਧ ਚੰਗਾ ਪਾਓ ਕਿਉਂਕਿ ਥੋੜੀ ਵੱਡੀ ਹੋ ਕੇ ਬਣੀ ਆ, ਉਮਰ ਵਾਹਵਾ ਕਰ ਗਈ। ਤੇ ਥਣ ਤੁਹਾਨੂੰ ਦੇਖੋ ਨਿਖਣਵਾ ਸਾਫ ਸੁਥਰਾ। ਭਾਅ ਇਹਦਾ 55,000 ਸਿਰਫ। ਤੇ ਇੱਕ ਐਂਡ ਦੇ ਦੇਖੀਏ ਨੇ ਵੈੜ ਆਪਾਂ।
ਇਹ ਦੂਸਰਾ ਸੂਆ ਸੂਈ ਆ, ਇਹਨੂੰ 20 ਦਿਨ ਹੋ ਗਏ ਸੂਈ ਨੂੰ।
ਬੱਚਾ ਮਰ ਗਿਆ, ਠੀਕ ਹੈ।
ਬੱਚਾ ਮਰ ਗਿਆ ਦਾ। ਇੱਕ ਥਣ ਚੋਂ ਨਾ 2 ਗਲਾਸ ਦੁੱਧ ਘੱਟ ਆ, ਆਪਾਂ ਕਹਿ ਕੇ ਦੇਣੀ ਜਿਹੜੀ ਗੱਲ ਆ।
ਕਿਹੜੇ ਚੋਂ?
ਪਰਲੇ ਚੋਂ।
ਬਹਿਣੀ ਵਾਲੇ ਮਗਰਲੇ ਚੋਂ?
ਹਾਂ, ਇਹ ਚੋਂ, ਮੂਹਰਲੇ ਚੋਂ।
ਬਹਿਣੀ ਵਾਲੇ ਮੂਹਰਲੇ ਥਣ ਚੋਂ।
ਹਾਂ, ਮੂਹਰਲੇ ਥਣ ਚੋਂ ਦੁੱਧ ਆਉਂਦਾ 20 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਉਹ ਦੁੱਧ ਆਉਂਦਾ, ਭਾਅ ਇਹਦਾ ਕੀ ਹੋਊਗਾ?
ਇਹਦਾ ਮੁੱਲ ਹੈਗਾ 50,000।
ਗੁੰਜਾਇਸ਼ ਹੋ ਜੂਗੀ।
ਹਾਂਜੀ, ਗੁੰਜਾਇਸ਼ ਹੋ ਜੂ।
ਤੇ ਦੁੱਧ ਹੀ ਘਾਟਾ ਮੰਨ ਕੇ ਚੱਲੇ 3.5 ਥਣ ਇਹਦੇ।
3.5 ਥਣ ਬਸ ਪੂਰਾ ਹੋ ਜੂ। ਆਪਾਂ ਹੋਮੋਪੈਥੀ ਦੀ ਦਵਾਈ ਦੇਈ ਜਾਂਦੇ ਆ।
ਸੂਈ ਆਪਣੇ ਘਰੇ ਆ?
ਹਾਂ, ਘਰੇ ਸੂਈ ਆ, ਵੀਡੀਓ ਬੱਚੇ ਦੀ ਸਾਰਾ ਕੁਝ ਹੈਗੀ ਆਪਣੇ।
ਠੀਕ ਆ, ਬੱਚਾ ਮਰ ਗਿਆ ਹਨਾ।
ਬੱਚਾ ਮਰ ਗਿਆ, ਆਪਾਂ ਐਂ ਕਹਿ ਦਈਏ ਬੱਚਾ ਲਾਉਣ ਤਾਂ ਲਾ ਦਈਏ।
ਕੀਮਤ ਇਹਦੀ 50,000 ਹਨਾ।
50,000, ਹਾਂਜੀ।
ਠੀਕ ਹੈ। ਸੋ ਕੀਮਤ ਇਹਦੀ 50,000, 20 ਕਿਲੋ ਦੁੱਧ ਹਾਜ਼ਰ ਆ, ਦੁੱਧ ਘੱਟ ਆ ਥੋੜਾ ਮੂਹਰਲੇ ਬਹਿਣੀ ਵਾਲੇ ਥਣ ਦੇ ਵਿੱਚੋਂ। ਸੋ ਵੀਰ ਨੇ ਪੰਜ ਨਗ ਤੁਹਾਨੂੰ ਦਿਖਾਤੇ, ਪਿੰਡ ਗੌਸਪੁਰਾ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਰਾਮਪੁਰਾ ਫੂਲ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।